ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਵੱਲੋਂ ਖਿਲਾਫਤ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਔਰ ਖਾਸ ਕਰਕੇ ਪੰਜਾਬ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਬੋਲਦੇ ਨਜ਼ਰ ਆਏ ਨੇ। ਉਹਨਾਂ ਨੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਔਰ ਹੁਣ ਅਰਵਿੰਦ ਕੇਜਰੀਵਾਲ ਦਾ ਨਾਮ ਗਿਣਾਇਆ ਔਰ ਉਹਨਾਂ ਦੀ ਸ਼ਮੂਲੀਅਤ ਕਥਿਤ ਤੌਰ ਤੇ ਜਿਹੜੇ ਇਲਜ਼ਾਮ ਹੇਠ ਹੈਗੀ ਹੈ, ਜਿਹੜੇ ਕਥਿਤ ਘਪਲੇ ਦੇ ਵਿੱਚ ਉਹਨਾਂ ਦਾ ਨਾਮ ਸਾਹਮਣੇ ਆਇਆ, ਉਹਦਾ ਹਵਾਲਾ ਦਿੰਦਿਆਂ ਹੋਇਆਂ ਬਿਕਰਮ ਸਿੰਘ ਮਜੀਠੀਆ ਦਾ ਇਹ ਦਾਅਵਾ ਆ ਕਿ ਇਸ ਮਾਮਲੇ ਨੂੰ ਲੈ ਕੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪੰਜਾਬ ਦੀ ਹੈ ਉਹ ਆਪਣੇ ਆਕਾ ਨੂੰ ਬਚਾਉਣ ਵਾਸਤੇ ਦਿੱਲੀ ਗਈ ਹੋਈ ਸੀ, ਉੱਥੇ ਜਾ ਕੇ ਪ੍ਰਦਰਸ਼ਨ ਕਰ ਰਹੀ ਸੀ, ਉੱਥੇ ਹੀ ਉਹਨਾਂ ਦੇ ਪਿੱਛੇ ਪੰਜਾਬ ਦੇ ਵਿੱਚ ਹੁਣ ਤੱਕ ਸੋਲਾਂ ਦੇ ਕਰੀਬ ਮੌਤਾਂ ਨਕਲੀ ਸ਼ਰਾਬ ਦੇ ਨਾਲ ਹੋ ਚੱਲੀਆਂ ਨੇ, ਜ਼ਹਿਰੀਲੀ ਸ਼ਰਾਬ ਦੇ ਨਾਲ ਹੋ ਚੱਲੀਆਂ ਨੇ। ਖੈਰ, ਇਸ ਮਸਲੇ ਨੂੰ ਉਭਾਰਦੇ ਨਜ਼ਰ ਆਏ ਬਿਕਰਮ ਮਜੀਠੀਆ, ਪਰ ਇਸ ਦੇ ਵਿੱਚ ਇੱਕ ਗੱਲ ਜ਼ਰੂਰ ਉਹਨਾਂ ਨੇ ਇਹੋ ਜਿਹੀ ਕੀਤੀ ਜਿਸ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰ ਜਦੋਂ ਵੀ ਕੁਝ ਹੁੰਦਾ ਸੀ ਉਦੋਂ ਸੀਬੀਆਈ ਜਾਂਚ ਕਰਾਉਣ ਦੀ ਮੰਗ ਕਰਦੇ ਹੁੰਦੇ ਸੀ ਤੇ ਹੁਣ ਵੀ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਦੀ ਆਬਕਾਰੀ ਨੀਤੀ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਪੰਜਾਬ ਦੇ ਆਬਕਾਰੀ ਵਿਭਾਗ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਸ਼ਰਾਬ ਘੁਟਾਲੇ ਦੇ ਵਿੱਚ, ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਜ਼ਰੂਰ ਫਸਦੇ ਨਜ਼ਰ ਆਏ ਨੇ, ਪਰ ਦੂਜੇ ਪਾਸੇ ਪੰਜਾਬ ਦੇ ਅੰਦਰ ਸ਼ਰਾਬ ਨੀਤੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਬਿਕਰਮ ਸਿੰਘ ਮਜੀਠੀਆ ਜ਼ਰੂਰ ਉਸ ਉੱਤੇ ਬੋਲਦੇ ਨਜ਼ਰ ਆਏ ਨੇ। ਹੌਲੀ ਹੌਲੀ ਇਹ ਗ੍ਰਾਫ ਉੱਤੇ ਚੜ੍ਹਦਾ ਨਜ਼ਰ ਆਇਆ, ਜਿੱਥੇ ਸੁਨੀਲ ਜਾਖੜ ਨੇ ਸਵਾਲ ਚੱਕਿਆ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਲੀਡਰ ਇਸ ਉੱਤੇ ਹੁਣ ਵੱਡੇ ਪੱਧਰ ਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ ਔਰ ਸਾਫ਼ ਤੌਰ ਦੇ ਉੱਤੇ ਹੁਣ ਕਿਤੇ ਨਾ ਕਿਤੇ ਸਵਾਲ ਅਕਾਲੀ ਦਲ ਤੇ ਇਹ ਵੀ ਉੱਠ ਰਹੇ ਨੇ ਕਿ ਕੀ ਹੁਣ ਜਿਹੜੇ ਖੁਲਾਸੇ ਸੀਐਮ ਭਗਵੰਤ ਮਾਨ ਨੇ ਲੰਘੇ ਕੁਝ ਦਿਨ ਪਹਿਲਾਂ ਕੀਤੇ ਸੀ, ਇਹ ਉਹਨਾਂ ਉਹਨਾਂ ਖੁਲਾਸਿਆਂ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਹੈਗੀ ਹੈ। ਬਿਕਰਮ ਸਿੰਘ ਮਜੀਠੀਆ ਦੇ ਇਸ ਬਿਆਨ ਤੋਂ ਬਾਅਦ ਕਿਤੇ ਨਾ ਕਿਤੇ ਜ਼ਰੂਰ ਇਹ ਸਵਾਲ ਖੜੇ ਹੋ ਰਹੇ ਨੇ ਕਿ ਕਿਤੇ ਸੱਤ ਸਤਾਰਾ ਹੋਟਲ ਦੇ ਬਾਰੇ ਜਿਹੜੇ ਖੁਲਾਸੇ ਹੋਏ ਸੀ, ਬਾਦਲ ਪਰਿਵਾਰ ਦੇ ਨਾਲ ਤਾਲੁਕ ਰੱਖਣ ਵਾਲੇ ਉਸ ਸੱਤ ਤਾਰਾ ਹੋਟਲ ਦੇ ਖੁਲਾਸੇ ਜਿਹੜੇ ਹੋਏ ਸੀ, ਉਹਨਾਂ ਖੁਲਾਸਿਆਂ ਨੂੰ ਲੈ ਕੇ ਕਿਤੇ ਪਰਦਾ ਪਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕਿ ਇੱਕ ਪਾਸੇ ਧਿਆਨ ਡਾਇਵਰਟ ਕਰ ਦਿੱਤਾ ਜਾਵੇ ਕਿ ਦੂਜੇ ਪਾਸੇ ਧਿਆਨ ਜ਼ਿਆਦਾ ਨਾ ਜਾ ਸਕੇ। ਜਿਹੋ ਜਿਹਾ ਕਰੂਸ਼ੀਅਲ ਸਮਾਂ ਹੈਗਾ, ਕਿਉਂਕਿ ਲੋਕ ਸਭਾ ਚੋਣਾਂ ਐਨ ਨਜ਼ਦੀਕ ਹੈ ਔਰ ਉਸੇ ਤੋਂ ਪਹਿਲਾਂ ਇਹੋ ਜਿਹੀਆਂ ਗਤੀਵਿਧੀਆਂ ਦਾ ਹੋਣਾ ਲਾਜ਼ਮੀ ਹੁੰਦਾ ਔਰ ਨਾਲ ਦੀ ਨਾਲ ਹੀ ਇੱਕ ਪਾਸੇ ਜਦੋਂ ਵੱਡਾ ਵਿਵਾਦ ਖੜਾ ਹੁੰਦਾ ਤੇ ਆਪਣੇ ਵੱਲੋਂ ਹੀਟ ਹਟਾਉਣ ਵਾਸਤੇ ਦੂਜੀ ਥਾਂ ਵੱਲ ਉਹ ਹੀਟ ਟਰਾਂਸਫਰ ਕਰਨਾ, ਉਧਰ ਨੂੰ ਕੱਢਣਾ ਸਾਫ਼ ਤੌਰ ਦੇ ਉੱਤੇ ਸੁਭਾਵਿਕ ਤਰੀਕੇ ਹੁੰਦੇ ਨੇ ਆਪਣੇ ਆਪ ਨੂੰ ਲੋਕਾਂ ਦੀ ਨਫ਼ਰਤ ਤੋਂ ਬਚਾਉਣ ਦੇ। ਪਰ ਕੀ ਇਸ ਤਰੀਕੇ ਨੂੰ ਅਕਾਲੀ ਦਲ ਅਖਤਿਆਰ ਕਰ ਰਿਹਾ, ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਬਿਕਰਮ ਸਿੰਘ ਮਜੀਠੀਆ ਵੱਲੋਂ ਦਿੱਤਾ ਬਿਆਨ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਉੱਠਦੇ ਸਵਾਲਾਂ ਨੂੰ ਦੂਜੇ ਪਾਸੇ ਡਾਇਵਰਟ ਕਰਨ ਦੀ ਕੋਸ਼ਿਸ਼ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਸਤਿੰਦਰ ਜੈਨ ਭਾਵੇਂ ਮਨੀਸ਼ ਸਿਸੋਦੀਆ ਔਰ ਹੁਣ ਅਰਵਿੰਦ ਕੇਜਰੀਵਾਲ ਨੂੰ ਯਾਦ ਕਰਕੇ ਕੀ ਕੁਝ ਬੋਲੇ ਨੇ ਬਿਕਰਮ ਸਿੰਘ ਮਜੀਠੀਆ, ਆਓ ਸੁਣ ਲੈਂਦੇ ਹਾਂ।
ਦੇਖੋ, ਮੈਨੂੰ ਇਸ ਗੱਲ ਦਾ ਦੁੱਖ ਹੈ, ਮੇਰਾ ਯਾਰ ਫੜ ਲਿਆ।
ਮੈਂ ਤਾਂ ਪਤਾ ਵੀ ਲੈਣ ਜਾਊਂਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਊਂਗਾ ਕਿ ਕੋਈ ਨਾ, ਜੇਲ੍ਹ 'ਚ ਘਬਰਾਈਦਾ ਨਹੀਂ ਹੁੰਦਾ, ਅਸੀਂ ਸਾਰੇ ਤੇਰੇ ਨਾਲ ਆ, ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਕੱਟ ਲੈ। ਬਾਕੀ ਦੇਖੋ, ਜਿਹੜਾ ਬੰਦਾ ਵਾਅਦਾ ਕਰਦਾ ਸੀ ਕਿ ਲੋਕਪਾਲ ਬਣਾਵਾਂਗੇ, ਨਹੀਂ ਬਣਾਈ। ਅੱਜ ਸਭ ਤੋਂ ਵੱਡਾ ਮਾਫੀਆ ਸ਼ਰਾਬ ਦਾ ਔਰ ਰੇਤ ਮਾਫੀਆ, ਖਨਨ ਮਾਫੀਆ ਚਲਾਉਣ ਵਾਲੇ ਲੋਕ, ਜਿਹਦੇ ਨਾਲ ਆਮ ਆਦਮੀ ਪਾਰਟੀ ਦੀ ਫੰਡਿੰਗ ਹੁੰਦੀ ਸੀ, ਉਹ ਤਾਂ ਹਲੇ ਦਿੱਲੀ ਦੇ ਫੜੇ ਗਏ ਆ, ਪੰਜਾਬ ਦੇ ਵੀ ਫੜੇ ਜਾਣ। ਔਰ ਮੈਂ ਪਹਿਲਾਂ ਕਹਿੰਦਾ ਸਭ ਫੜੇ ਜਾਣਗੇ। ਹੁਣ ਹੌਲੀ ਹੌਲੀ ਕੰਮ ਚੱਲਿਆ ਹੁੰਦਾ ਉਧਰ ਨੂੰ, ਕਿਉਂਕਿ ਐਵਰੀਬਾਡੀ ਨੋਜ਼ ਕਿ ਕੇਜਰੀਵਾਲ ਸਾਹਿਬ ਨੇ ਆਪਦੇ ਹਰ ਵਾਅਦੇ ਤੋਂ ਸਮਰਸੌਲਟ ਕੀਤਾ। ਵੀਆਈਪੀ ਕਲਚਰ, कट्टर ईमानदारी की बात करते थे, जितना घपला हर स्कीम में हो रहा है, चाहे शराब है, चाहे रेत है, चाहे और चीज़ें, जिस दिन इंक्वायरी होगी आपके सामने आ जाएगा। ये चब्बेवाल साहब जो एक एम एल ए है कांग्रेस के, उसकी इंक्वायरी इन्होंने कराई। अब जब वो चले गया है आम आदमी पार्टी में, तो पता नहीं कौन सा वॉशिंग पाउडर इस्तेमाल कर लिया, कौन सी वॉशिंग मशीन में निकाल दिया कि अब ठीक हो गया। और कंप्लेनेंट कौन था उसमें? आम आदमी पार्टी का लीडर। सो ये जो बातें थी, ये चर्चा के विषय थी। And nobody is above the law ji. And ये ठीक है कि आज केजरीवाल साहब को अंदर दे दिया, मेरे को तो लगता है सबसे बड़ी खुशी भगवंत मान को हो गई है। अब तो भगवंत मान जी की कहते डायरेक्ट रिपोर्टिंग बीजेपी हेडक्वार्टर में हो गई है। ਮੇਰਾ ਵੀਰ, ਜਿਨ੍ਹਾਂ ਬੰਦਿਆਂ ਨੇ ਦਿੱਲੀ ਘਪਲਾ ਕੀਤਾ ਔਰ ਜੋ ਪਾਲਿਸੀ ਬਣਾਈ ਗਈ ਸੀ, ਉਹੀ ਪਾਲਿਸੀ ਪੰਜਾਬ 'ਚ ਬਣਾਈ ਗਈ ਹੈ, ਉਹੀ ਮਾਰਜਨਸ ਇਨਕਰੀਜ਼ ਕੀਤੇ ਗਏ, ਉਹੀ ਲੋਕ ਨੇ। ਤੇ ਜੇ ਦਿੱਲੀ 'ਚ ਘਪਲਾ ਤੇ ਪੰਜਾਬ 'ਚ ਤਾਂ ਹੈ ਹੀ। ਤੁਸੀਂ ਕਿਵੇਂ ਐਲ ਵਨ ਸਤਵੰਜਾ ਤੋਂ ਘਟਾ ਕੇ ਸੱਤ ਕਰਤੇ ਔਰ ਚਾਰ ਬੰਦੇ, ਤਿੰਨ ਬੰਦੇ ਸਾਰਾ ਮੁਨਾਫਾ ਕਮਾ ਗਏ। ਉਹ ਕੌਣ? ਜਿਹੜੇ ਦਿੱਲੀ ਫੜ ਕੇ ਅੰਦਰ ਦਿੱਤੇ। ਇਨਕੁਆਇਰੀ ਦਾ ਵਿਸ਼ਾ, ਮਗਰ ਪੰਜਾਬ 'ਚ ਮੈਂ ਸਮਝਦਾ ਇਨਕੁਆਇਰੀ ਨਹੀਂ ਹੋ ਰਹੀ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ ਹੈ। ਦੇਖੋ, ਕੱਲ ਵੀ ਸ਼ਰਾਬ ਰਿਲੇਟਡ ਡੈਥਸ ਹੋਈਆਂ ਨੇ, ਐਕਸਾਈਜ਼ ਮਿਨਿਸਟਰ ਦੇ ਹਲਕੇ 'ਚ ਹੋਈ ਹੈ ਔਰ ਇਹੀ ਕੇਜਰੀਵਾਲ ਸਾਹਿਬ ਔਰ ਐਕਸਾਈਜ਼ ਮਿਨਿਸਟਰ ਭਗਵੰਤ ਮਾਨ, ਉਸ ਵੇਲੇ ਮੈਂ ਉਹ ਵੀਡੀਓਜ਼ ਟਵੀਟ ਕੀਤੀਆਂ, ਕਾਂਗਰਸ ਵੇਲੇ ਵੀ ਇਹੀ ਕੁਝ ਤਰਨ ਤਾਰਨ 'ਚ ਹੋਇਆ ਸੀ। ਇਹਨਾਂ ਇਹਨਾਂ ਨੇ ਸੀਬੀਆਈ ਇਨਕੁਆਇਰੀ ਮੰਗੀ ਸੀ ਔਰ ਵਜ਼ੀਰ ਦਾ ਅਸਤੀਫਾ ਮੰਗਿਆ ਸੀ। ਫਿਰ ਅੱਜ ਕਿਉਂ ਨਹੀਂ ਸੀਬੀਆਈ ਇਨਕੁਆਇਰੀ? ਅੱਜ ਅਸਤੀਫਾ ਕਿਉਂ ਨਹੀਂ ਹਰਪਾਲ ਚੀਮੇ ਦਾ? ਸੋ ਇਹ ਸਾਰੀ ਗੱਲਾਂ 'ਚ ਇਹ ਫਸਦੇ ਨਜ਼ਰ ਆ ਰਹੇ ਆ, ਮਗਰ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਕਿ ਕੇਂਦਰ ਦੀ ਸਰਕਾਰ ਭਗਵੰਤ ਮਾਨ ਪ੍ਰਤੀ ਸੌਫਟ ਹੈ।
ਤੇਰਾਂ ਜ਼ੀਰੋ ਦਾ ਨਾਰਾ ਇਹਨਾਂ ਦੇ ਦਿੱਤਾ ਸੀ, ਲੱਗਦਾ ਕਿ ਹੁਣ ਤੇਰਾਂ ਜ਼ੀਰੋ ਹੈ?
ਹਾਂ, ਬਿਲਕੁਲ ਕਾਮਯਾਬੀ ਮਿਲੂਗੀ ਜੀ ਭਗਵੰਤ ਮਾਨ ਜੀ ਨੂੰ, ਜ਼ੀਰੋ ਤੇਰਾਂ ਦਾ ਇਹ ਰਿਕਾਰਡ ਕਾਇਮ ਕਰਨਗੇ। ਮੈਨੂੰ ਉਹਨਾਂ ਵੱਲੋਂ ਸ਼ੁਭ ਕਾਮਨਾਵਾਂ ਨੇ, ਵਧਾਈ ਦੇਣਾ ਚਾਹੁੰਦਾ।
ਮਜੀ- ਮਜੀ- ਮਜੀਠੀਆ ਸਾਹਿਬ ਮਜੀਠੀਆ ਸਾਹਿਬ, ਸ਼ਰਾਬ ਤਸਕਰੀ ਦੇ ਵਿੱਚ ਪੰਜਾਬ ਮੋਹਰੀ ਬਣ ਗਿਆ। ਬਿਹਾਰ ਦੇ ਵਿੱਚ ਦਸ ਲੱਖ ਲੀਟਰ ਸ਼ਰਾਬ ਜਿਹੜੀ ਹੈਗੀ ਆ, ਉਹ ਤਸਕਰੀ ਹੋਈ ਪੰਜਾਬ ਤੋਂ। ਉਹਨਾਂ ਨੇ ਚਿੱਠੀ ਲਿਖੀ ਹੈ ਕਿ ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਤੇ ਕਾਬੂ ਪਾਇਆ ਜਾਵੇ, ਕਿਉਂਕਿ ਬਿਆਲੀ ਪਰਸੈਂਟ ਹਿੱਸਾ ਜਿਹੜੀ ਬ- ਬਿਹਾਰ 'ਚ ਸ਼ਰਾਬ ਦੀ ਤਸਕਰੀ ਹੁੰਦੀ ਹੈ, ਉਹ ਪੰਜਾਬ 'ਚੋਂ ਆ ਰਿਹਾ।
ਹੂੰ ਹੂੰ
ਤਾਂ ਉਹ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਨੂੰ ਕਾਰਵਾਈ ਕਰਨੀ।
ਇਹ ਇੱਕ ਇੰਡੀਪੈਂਡੈਂਟ ਇੰਸਟੀਟਿਊਸ਼ਨ ਇਲੈਕਸ਼ਨ ਕਮਿਸ਼ਨ ਦੀ ਇੱਕ ਫਾਈਂਡਿੰਗ ਹੈ, ਇੱਕ ਰਿਪੋਰਟ ਬਣੀ ਹੈ। ਹੁਣ ਇੱਥੇ ਐਕਸਾਈਜ਼ ਦਾ ਮਹਿਕਮਾ ਕੌਣ ਚਲਾ ਰਿਹਾ? ਫਿਗਰ ਹੈਡ ਹਰਪਾਲ ਚੀਮਾ, ਅਸਲ ਇਸ ਕਾਰੋਬਾਰ ਨੂੰ ਚਲਾਉਣ ਵਾਲਾ ਭਗਵੰਤ ਮਾਨ, ਔਰ ਦੂਜੇ ਜਿਹੜੇ ਉਹਦੇ ਨਾਲ ਚਲਾਉਂਦੇ ਆ ਉਹ ਸਿਸੋਦੀਆ, ਅਰਵਿੰਦ ਕੇਜਰੀਵਾਲ, ਕਿਉਂਕਿ ਬੰਦੇ ਮੈਂ ਫੇਰ ਤੁਹਾਨੂੰ ਦੱਸਾਂ ਦਿੱਲੀ ਵਾਲੇ ਆ, ਤੇ ਜੇ ਦਿੱਲੀ ਵਾਲੇ ਫੜ ਲਏ, ਇੱਥੋਂ ਸ਼ਰਾਬ ਉੱਥੇ ਜਾ ਰਹੀ ਹੈ। I M F L, Indian made foreign liquor the sale ਪਿਛਲੇ ਦਸਾਂ ਵੀਹਾਂ ਸਾਲਾਂ 'ਚ ਇੰਨੀ ਨਹੀਂ ਵਧੀ ਜਿੰਨੀ ਆ ਦੋ ਸਾਲ 'ਚ ਵੱਧ ਗਈ। ਹੁਣ ਇਹਦਾ ਇਹ ਮਤਲਬ ਥੋੜੀ ਕਿ ਭਗਵੰਤ ਮਾਨ ਵੱਧ ਪੀਣ ਲੱਗ ਗਿਆ ਇਕੱਲੀ। ਮੈਂ ਇਹਦਾ ਮਤਲਬ ਇਹ ਵੀ ਹੈ ਕਿ ਆਪ ਵੀ ਪੀ ਜਾਂਦਾ ਤੇ ਹੋਰ ਵੀ ਪਿਲਾਈ ਜਾਂਦਾ ਲੋਕਾਂ ਨੂੰ, ਤੇ ਥੱਲੇ ਲਿਖ ਦਿੰਦੇ liquor is injurious to health. ਇਹ ਜੀ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ। ਇਹ ਬਿਹਾਰ 'ਚ ਵੀ ਭਗਵੰਤ ਮਾਨ ਮਾਰਕਾ ਵਿਕ ਰਿਹਾ। ਮੈਂ ਤਾਂ ਬਿਹਾਰ ਦੇ ਭਾਈਚਾਰੇ ਨੂੰ ਬੇਨਤੀ ਕਰੂੰਗਾ ਕਿ ਭਾਈ ਬਚ ਕੇ ਪੀਓ, ਇੱਥੇ ਅੱਗੇ ਅੱਠ ਚੜ ਗਏ ਆ, ਉੱਥੇ ਨਾ ਚੜਾ ਦਿਓ ਕਿਸੇ ਨੂੰ। Thank you.
Subscribe to One India channel and never miss an update.